ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵਲੀਨ Roundglass foundation ਤੋਂ। ਤੁਸੀਂ ਜਾਣਦੇ ਹੋ ਕਿ ਅਸੀਂ ਪੰਜਾਬ ਵਿੱਚ ਦ ਬਿਲੀਅਨ ਟਰੀ ਪ੍ਰੋਜੈਕਟ ਨਾਮ ਦਾ ਇੱਕ ਪ੍ਰੋਜੈਕਟ ਚਲਾ ਰਹੇ ਹਾਂ, ਜਿਹਦੇ ਤਹਿਤ ਅਸੀਂ ਤੀਹ ਲੱਖ ਯਾਨੀ ਕਿ ਤਿੰਨ ਮਿਲੀਅਨ ਬੂਟੇ ਆ ਜਿਹੜੇ ਪੂਰੇ ਪੰਜਾਬ 'ਚ ਲਗਾ ਚੁੱਕੇ ਹਾਂ। ਸਾਡੇ ਇਸ ਸਫ਼ਰ 'ਚ ਬਹੁਤ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿਹੜੇ ਕਿ ਕਿਸਾਨੀ ਕਰਦੇ ਨੇ, ਜਿਨ੍ਹਾਂ ਨੇ ਆਪਣੀ ਜ਼ਮੀਨਾਂ ਦੇ ਉੱਤੇ ਸਾਡੇ ਤੋਂ ਮਿਨੀ ਫੋਰੈਸਟ ਲਗਵਾਏ, ਸਾਡੇ ਨਾਲ ਕੋਲੈਬੋਰੇਟ ਕੀਤਾ। ਤੇ ਇਹੋ ਜਿਹੇ ਇੱਕ ਇਨਸਾਨ ਨਾਲ ਅੱਜ ਮੈਂ ਤੁਹਾਨੂੰ ਮਿਲਾਵਾਂਗੀ, ਉਹਨਾਂ ਦਾ ਨਾਮ ਹੈ ਅਵਤਾਰ ਸਿੰਘ। ਇੰਸਟਾਗ੍ਰਾਮ ਤੇ ਉਹਨਾਂ ਦਾ ਸਾਨੂੰ ਮੈਸੇਜ ਆਇਆ, ਉਹਨਾਂ ਨੇ ਕਿਹਾ ਕਿ ਮੈਂ ਵੀ ਆਪਣੀ ਜ਼ਮੀਨ ਤੇ ਆਪਣੇ ਪਿੰਡ ਵਿੱਚ ਤੁਹਾਡੇ ਨਾਲ ਮਿਲ ਕੇ ਰੁੱਖ ਲਗਾਉਣਾ ਚਾਹੁੰਦਾ। ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਕੰਟੈਕਟ ਕੀਤਾ ਤੇ ਫਿਰ ਉਸ ਕੰਟੈਕਟ ਤੋਂ ਬਾਅਦ ਉਹਨਾਂ ਦੇ ਇੱਕ ਏਕੜ ਜ਼ਮੀਨ ਦੇ ਵਿੱਚ ਅੱਜ ਅਸੀਂ ਇੱਕ ਮਿੰਨੀ ਜੰਗਲ ਲਗਾਵਾਂਗੇ। ਇਸ ਤਰ੍ਹਾਂ ਦੇ ਇੱਕ ਸੌ ਪਚੱਤਰ ਤੋਂ ਵੱਧ ਲੋਕ ਨੇ ਜਿਨ੍ਹਾਂ ਦੀ ਪਰਸਨਲ ਲੈਂਡ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਮਿਨੀ ਫੋਰੈਸਟ ਲਗਾ ਚੁੱਕੇ ਹਾਂ। ਅਵਤਾਰ ਜੀ, ਸਤਿ ਸ਼੍ਰੀ ਅਕਾਲ।
ਬੋਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਹ ਤੁਹਾਡਾ ਇੱਕ ਏਕੜ ਜਗ੍ਹਾ ਦੇ ਵਿੱਚ ਤੁਸੀਂ ਪਹਿਲਾਂ ਕੀ ਬੀਜਦੇ ਸੀਗੇ?
ਹਾਂਜੀ, ਇਹ ਪਹਿਲਾਂ ਜੀ ਅਸੀਂ ਕਣਕ ਅਤੇ ਝੋਨਾ ਪਹਿਲਾਂ ਲਾਉਂਦੇ ਸੀ ਜੀ।
ਅੱਛਾ ਜੀ, ਤੇ ਤੁਹਾਡਾ ਵਿਚਾਰ ਕਿਵੇਂ ਬਣਿਆ ਵੀ ਹੁਣ ਮੈਂ ਇਸ ਬਾਰੇ?
ਅਤੇ ਵਿਚਾਰ ਜੀ ਮੈਨੂੰ ਸ਼ੁਰੂ ਤੋਂ ਹੀ ਰੁੱਖਾਂ ਨਾਲ ਪਿਆਰ ਹੈ ਜੀ, ਅਤੇ ਪਹਿਲਾਂ ਤੋਂ ਮੇਰੇ ਦਿਮਾਗ ਦੇ ਵਿੱਚ ਸੀ ਵੀ ਆਪਣੀ ਜ਼ਮੀਨ 'ਚ ਲਾਉਣੇ ਲਾਉਣੇ।
ਜੀ। ਅੱਛਾ ਜੀ, ਅੱਜ ਆਪਾਂ ਉੱਥੇ ਬੈਠ ਕੇ ਗੱਲ ਕਰਦੇ ਹਾਂ। ਇੱਕ ਤਾਂ ਸਭ ਤੋਂ ਪਹਿਲਾਂ ਤੁਹਾਨੂੰ Roundglass ਬਾਰੇ ਕਿੱਦਾਂ ਪਤਾ ਚੱਲਿਆ?
Roundglass foundation ਦਾ ਪੇਜ ਹੈ ਜੀ, ਅਤੇ ਫੇਸਬੁੱਕ 'ਤੇ ਵੀ ਪੇਜ ਹੈ ਅਤੇ ਇੰਸਟਾਗ੍ਰਾਮ 'ਤੇ ਵੀ।
ਹੂੰ
ਉਹਦੇ ਵੀਡੀਓਜ਼ ਮੈਂ ਦੇਖਦਾ ਸੀ ਜੀ।
ਜੀ।
ਉਹ ਵੀਡੀਓਜ਼ ਦੇਖ ਕੇ ਮੈਨੂੰ ਵੀ ਜਾਣਕਾਰੀ ਕਾਫੀ ਮਿਲੀ ਅਤੇ ਮੇਰਾ ਦਿਲ ਕਰਿਆ ਵੀ ਆਪਣੇ ਖੇਤ 'ਚ ਵੀ ਬੂਟੇ ਹੋਣੇ ਚਾਹੀਦੇ ਲੱਗੇ ਵੀ ਇਸ ਤਰ੍ਹਾਂ।
ਹੂੰ ਹੂੰ ਤੇ ਤੁਸੀਂ ਵੈਸੇ ਹੀ ਰੁੱਖਾਂ ਨੂੰ ਬਹੁਤ ਪਿਆਰ ਕਰਦੇ ਹੋ, ਤੁਹਾਡੇ ਤਾਂ ਆਲਰੇਡੀ ਅਸੀਂ ਇੱਥੇ ਆ ਕੇ ਬੜਾ ਅੱਛਾ ਲੱਗਿਆ, ਤੁਸੀਂ ਇੰਨੇ ਰੁੱਖ ਲਗਾਏ ਹੋਏ ਨੇ।
ਹਾਂਜੀ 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 ਮੈਂ ਪਹਿਲਾਂ ਵੀ ਲਾਏ ਵੇ ਆ, ਪਰ ਜਿਹੜੇ Roundglass foundation ਦੇ ਡਾਕਟਰ ਸਾਹਿਬ ਨੇ ਦੱਸਦੇ ਆ, ਉਹ ਉਹਨਾਂ ਬਾਰੇ ਮੈਨੂੰ ਪਤਾ ਨਹੀਂ ਸੀ ਜੀ।
ਅੱਛਾ ਜੀ।
ਕਾਫੀ ਅਲੱਗ ਅਲੱਗ ਵਰਾਇਟੀਆਂ ਉਹ ਪਤਾ ਲੱਗਿਆ, ਫਿਰ ਮੇਰਾ ਵੀ ਦਿਲ ਕਰਿਆ ਵੀ ਆਪਣੇ ਖੇਤ 'ਚ ਵੀ ਲਾਉਣੇ ਚਾਹੀਦੇ।
ਹੂੰ ਪਰ ਇੱਕ ਕਿਸਾਨ ਦੇ ਲਈ ਆਪਣੀ ਫਸਲ ਦੀ ਜਗ੍ਹਾ ਬੂਟੇ ਲਗਾਉਣਾ, ਇੱਕ ਮਿਨੀ ਫੋਰੈਸਟ ਲਗਵਾਉਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਹੈ ਨਾ?
ਹਾਂਜੀ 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 ਬਹੁਤ ਰੋਕਦੇ ਆ ਜੀ, ਹੁਣ ਵੀ ਕਹਿੰਦੇ ਵੀ ਖੇਤ ਖਰਾਬ ਕਰ ਰਿਹਾ ਤੂੰ ਆਪਣਾ, ਵੀ ਠੇਕਾ ਆਊਗਾ ਜਾਂ ਫਸਲ ਹੋਊਗੀ, ਪਰ ਮੇਰਾ ਮਨ ਬਣਿਆ ਹੋਇਆ ਜੀ ਪਹਿਲਾਂ ਹੀ ਵੀ ਲਾਣੀ।
ਤਾਂ ਕਈ ਲੋਕਾਂ ਨੇ ਤੁਹਾਨੂੰ ਰੋਕਿਆ ਹੋਊਗਾ ਕੁਝ? ਹਾਂਜੀ ਜੀ। ਅੱਛਾ ਜੀ। ਤੇ ਜਿਹੜੀ ਆ ਇੱਕ ਏਕੜ 'ਚ ਜਿਹੜੀ ਤੁਸੀਂ ਹੁਣ ਬੂਟੇ ਲਾ ਰਹੇ ਹੋ, ਇਹ ਕਿੰਨੀ ਕਮਾਈ ਹੈ ਸਾਲ ਦੀ ਜਿਹਨਾਂ ਜਿਹਨੂੰ ਤੁਸੀਂ ਬਾਏ ਬਾਏ ਬੋਲੀ ਹੈ ਕਿ ਕੋਈ ਗੱਲ ਨਹੀਂ, ਮੈਨੂੰ ਵਾਤਾਵਰਣ ਲਈ ਕੁਛ ਕਰਨਾ ਹੈ?
ਹਾਂਜੀ ਹਾਂਜੀ ਬਸ। ਹਾਂਜੀ ਹਾਂਜੀ ਬਸ ਠੇਕਾ ਤਾਂ ਚਾਲੀ ਪੰਤਾਲੀ ਦੇ ਹਜ਼ਾਰ ਵਿੱਚ, ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਵਿੱਚ ਹੈ ਜੀ, ਅਤੇ ਜੇ ਆਪ ਖੇਤੀ ਕਰੀਏ ਵੱਧ ਹੋ ਜਾਂਦਾ ਜੀ।
ਜੀ
ਬਸ ਇੰਨਾ ਕੁ ਹੈ ਸਾਲ ਦਾ ਵਾ, ਕੋਈ ਇਹਦਾ ਉਹ ਨਹੀਂ ਹੈ ਜੀ ਵੀ ਵਾਤਾਵਰਨ ਬਚਾਉਣ ਵਾਸਤੇ ਇੰਨਾ ਕੁ ਤਾਂ ਆਪਾਂ ਕਰ ਸਕਦੇ ਜੀ।
ਜੀ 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 ਜੀ। ਤੇ ਜਦੋਂ ਤੁਸੀਂ ਆਹ ਜੰਗਲ ਲਗਵਾਉਣ ਜਾ ਰਹੇ ਹੋ, ਇਸ ਤੋਂ ਪਹਿਲਾਂ ਤੁਸੀਂ ਕਿਤੇ ਜਾ ਕੇ ਦੇਖ ਕੇ ਆਏ ਸੀ ਵੀ ਇਹ ਕੀ ਬਣੂਗਾ, ਕੀ ਸ਼ੇਪ ਲਊਗਾ, ਕਿ ਸਿਰਫ ਫੋਟੋਜ਼ ਵੀਡੀਓਜ਼ ਤੋਂ ਹੀ ਇੰਸਪਾਇਰ?
ਨਾ, ਫੋਟੋ ਵੀਡੀਓ ਹੀ ਦੇਖੀਆਂ ਜੀ, ਮੈਂ ਕਿਤੇ ਨਹੀਂ ਗਿਆ ਜੀ। ਬਸ ਫੋਟੋ ਵੀਡੀਓ ਦੇਖ ਕੇ ਜੀ ਬਸ ਜੀ ਕਰਿਆ ਵੀ ਲਾਣੇ ਨੂੰ, ਫਿਰ ਲਾਤੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕੋਈ ਡਾਊਟ ਮਾੜਾ ਮੋਟਾ ਆਇਆ ਸੀਗਾ ਕਿ?
ਨਾ, ਕੋਈ ਡਾਊਟ ਨਹੀਂ ਜੀ, ਇਹਦੇ 'ਚ ਕੀ ਡਾਊਟ ਹੈ?
ਹਾਂ
ਰੁੱਖ ਲਾਣੇ ਤਾਂ ਚੰਗੀ ਗੱਲ ਹੈ ਜੀ, ਉਹਦੇ ਉਹਦੇ ਨਾਲ ਜ਼ਮੀਨ ਦੀ ਸਿਹਤ ਵੀ ਬਣਦੀ ਹੈ ਜੀ।
ਜੀ ਜੀ ਜੀ।
ਹਾਂਜੀ ਹਾਂਜੀ
ਤੇ ਕਿੰਨਾ ਕੀ ਰਿਸਪੌਂਸ ਸੀ, ਕਿੰਨੇ ਕੁ ਲੋਕਾਂ ਨੇ ਰੋਕਿਆ, ਘਰਦਿਆਂ ਨੇ ਰੋਕਿਆ ਜਾਂ ਬਾਹਰਲਿਆਂ ਨੇ?
ਹਾਂਜੀ ਸਭ ਨੇ ਰੋਕਿਆ ਜੀ, ਘਰਦਿਆਂ ਨੇ ਵੀ ਰੋਕਿਆ, ਬਾਹਰਦਿਆਂ ਨੇ ਵੀ।
ਫਿਰ ਕਿੰਨਾ ਟਾਈਮ ਲੱਗਿਆ ਉਹਨਾਂ ਨੂੰ ਮਨਾਉਣ ਲਈ?
ਬਸ ਟਾਈਮ ਕੀ ਮਨ 'ਚ ਸੋਚਿਆ ਹੋਇਆ ਸੀ ਵੀ ਲਾਣੇ ਹੀ ਲਾਣੇ ਆ, ਫਿਰ ਲਾਤੇ ਜੀ ਆਪਾਂ ਨੇ।
ਜੀ। ਲਾਤੇ।
ਹਾਂਜੀ ਹਾਂਜੀ।
ਅੱਛਾ ਜੀ, ਤੇ ਫਿਰ ਹੁਣ ਇਹ ਥੋ- ਕਿੰਨੇ ਸਾਲ ਰਹੂਗਾ ਤੁਹਾਡਾ ਜੰਗਲ?
ਇਹ ਤਾਂ ਜਦ ਤੱਕ ਆਪਾਂ ਜਿਉਂਦੇ ਰਹੋਗੇ ਜੀ, ਜਦ ਤੱਕ ਰਹੂਗਾ।
ਕਿਆ ਬਾਤ ਹੈ, ਤੁਹਾਡੀ ਸੋਚ ਨੂੰ ਸੱਚੀ ਸਲਾਮ।
ਹਾਂਜੀ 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 ਹਾਂਜੀ।
ਤੇ ਅਮ, ਹੋਰ ਹੋਰ ਕੁਝ ਤੁਸੀਂ ਰੁੱਖਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਬਸ ਹੋਰ ਤਾਂ ਇਹੀ ਹੈ ਜੀ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਜਿੰਨਾ ਵੀ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਾਓ ਜੀ।
ਮਤਲਬ ਅ, ਕਿ- ਕਿੰਨੀ ਕੁ ਦੇਰ ਦਾ ਪ੍ਰੋਸੈਸ ਸੀਗਾ? ਤੁਸੀਂ ਸਾਨੂੰ ਮੈਸੇਜ ਕੀਤਾ, ਉਸ ਤੋਂ ਬਾਅਦ ਕੀ ਕੁਝ ਤੁਹਾਨੂੰ ਕਰਨਾ ਪਿਆ? ਮਤਲਬ ਇਹ ਇੱਕ ਸਵਾਲ ਮੈਂ ਇਸ ਲਈ ਪੁੱਛ ਰਹੀ ਹਾਂ, ਜੇ ਕੋਈ ਕਿਸਾਨ ਤੁਹਾਡੀ ਵੀਡੀਓ ਦੇਖ ਰਿਹਾ ਹੈ ਤੇ ਉਹਨੂੰ ਪਤਾ ਚੱਲੇ ਵੀ ਕੀ ਕਰਨਾ ਹੁੰਦਾ ਹੈ ਇੱਕ ਕਿਸਾਨ ਨੂੰ ਇਹ ਜੰਗਲ ਲਵਾਉਣ ਲਈ।
ਹਾਂਜੀ। ਬਸ ਕਰਨਾ ਤਾਂ ਕੁਛ ਨਹੀਂ ਜੀ, Roundglass foundation ਨਾਲ ਸੰਪਰਕ ਕਰਨਾ ਜੀ।
ਜੀ।
ਮੈਂ ਫੋਨ ਕਰਿਆ ਜੀ ਉਹਨਾਂ ਨੂੰ ਅਤੇ ਕਮਲ ਜੀ ਦਾ ਨੰਬਰ ਮਿਲ ਗਿਆ ਮੈਨੂੰ।
ਜੀ।
ਕਮਲ ਜੀ ਆਏ ਅਤੇ ਇਹਨਾਂ ਨੇ ਬਹੁਤ ਵਧੀਆ ਮੈਨੂੰ ਸਮਝਾਇਆ ਅਤੇ ਗਾਈਡ ਕਰਿਆ ਅਤੇ ਉਹਦੇ ਬਾ ਨਾਲੇ ਹਫ਼ਤੇ ਦਸ ਦਿਨ ਵਿੱਚ ਸ਼ੁਰੂ ਹੋ ਗਿਆ ਜੀ ਲੱਗਣਾ।
ਤੇ ਕਿੰਨਾ ਕੁ ਖਰਚਾ ਹੈ ਤੁਹਾਡੇ ਤੋਂ ਥੋ- ਅ,
ਖਰਚਾ ਕੋਈ ਵੀ ਨਹੀਂ ਆਇਆ ਜੀ, ਖਰਚਾ ਤਾਂ ਬੂਟੇ ਟਰਾਂਸਪੋਰਟੇਸ਼ਨ ਫ੍ਰੀ ਹੈ ਜੀ, ਇੱਥੇ ਛੱਡ ਕੇ ਗਏ ਆ ਆਪਣੇ ਆਪ ਬੂਟੇ ਜੀ, ਕੋਈ ਉਹ ਖਰਚਾ ਨਹੀਂ ਜੀ।
ਜੀ। ਤੇ ਤੁਹਾਨੂੰ ਅ, ਇਹ ਵੀ ਹੈਗਾ ਕਿ ਜੇ ਬਾਅਦ ਚੋਂ ਕੋਈ ਟੈਕਨੀਕਲ ਸਪੋਰਟ ਚਾਹੀਦੀ ਹੋਗੀ, ਜੇ ਕੋਈ ਬੂਟਾ ਖਰਾਬ ਹੋ ਗਿਆ, ਉਹਦੇ ਬਾਰੇ ਕੀ ਦੱਸਿਆ ਗਿਆ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਉਹ ਵੀ ਜੀ ਕਮਲ ਜੀ ਨੇ ਦੱਸਿਆ ਕਿ ਜੇ ਕੋਈ ਬੂਟਾ ਖਰਾਬ ਹੁੰਦਾ, ਕੁਛ ਵੀ ਹੁੰਦਾ ਤਾਂ ਅਸੀਂ ਫ੍ਰੀ ਭੇਜਿਆ ਜਾਊਗਾ ਬੂਟਾ ਜੀ। ਹਾਂਜੀ।
ਤੇ ਇਹੋ ਜਿਹੇ ਕਿਹੜੇ ਰੁੱਖ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤੁਸੀਂ ਉਹਦੇ ਬਾਰੇ ਜਾਗਰੂਕ ਨਹੀਂ ਸੀਗੇ ਤੇ ਤੁਸੀਂ Roundglass ਦਾ ਜਦੋਂ ਪੇਜ ਫੋਲੋ ਕੀਤਾ, ਉਸ ਤੋਂ ਬਾਅਦ ਤੁਹਾਨੂੰ ਪਤਾ ਚੱਲਿਆ ਕਿ ਇਹ ਸਭ ਰੁੱਖ ਸਾਡੇ ਲਈ ਬਹੁਤ ਜ਼ਰੂਰੀ ਨੇ?
ਬਹੁਤ ਹੈ ਜੀ, ਜਿਸ ਤਰ੍ਹਾਂ ਫਰਮਾਹ ਹੋ ਗਿਆ, ਫਲਾਹੀ ਹੋ ਗਈ, ਫਾਲਸਾ ਹੋ ਗਿਆ, ਬਹੁਤ ਰੇਰੂ ਹੋ ਗਿਆ, ਇਹੋ ਜਿਹੇ ਬਹੁਤ ਰੁੱਖ ਹੈ ਜੀ ਜਿਹੜੇ।
ਜੀ। ਜੀ। ਜੀ।
ਹਾਂਜੀ।
ਜੀ, ਤੇ ਅੱਜ ਉਹ ਸਾਰੇ ਰੁੱਖ ਲੱਗਣਗੇ ਤੁਹਾਡੇ?
ਅੱਜ ਹਾਂਜੀ ਹਾਂਜੀ, ਅੱਜ ਅੱਜ ਸਾਰੇ ਉਹ ਆ ਗਏ ਜੀ ਅਤੇ ਮੈਂ ਪਹਿਲੀ ਵਾਰੀ ਦੇਖੇ ਕਈ ਇਹੋ ਜਿਹੇ ਰੁੱਖ ਜੀ।
ਜੀ, ਤੇ ਤੁਹਾਡਾ ਬੇਟਾ ਵੀ ਹੈਗਾ ਇੱਥੇ, ਉਹਦਾ ਕੀ ਸੋਚ ਹੈ?
ਹਾਂਜੀ ਹਾਂ, ਉਹ ਵੀ ਜੀ ਕਹਿੰਦਾ ਵੀ ਹਾਂ ਲਾਣੇ ਚਾਹੀਦੇ ਜੀ ਰੁੱਖ ਜਿੰਨੇ ਜ਼ਿਆਦਾ ਹੋ।
ਉਹ- ਅੱਛਾ ਜੀ, ਤੇ ਉਹਨੂੰ ਨਾਲ ਮਿਲ ਕੇ ਤੁਸੀਂ ਲਗਾਉਣਾ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕੋਈ ਸੁਨੇਹਾ ਅ, ਲੋਕਾਂ ਨੂੰ ਜਿਹੜੇ ਜਿਹੜੇ ਮੇਬੀ ਲਗਵਾਉਣਾ ਚਾਹੁੰਦੇ ਹੋਣ ਮੈਨੂੰ?
ਸਨੇ ਹਾਂ, ਸੁਨੇਹਾ ਇਹੀ ਹੈ ਜੀ ਵੀ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ, ਚਾਹੇ ਆਪਣੀ ਜ਼ਮੀਨ ਹੈ, ਚਾਹੇ ਕੋਈ ਮਤਲਬ ਜਿੱਥੇ ਲਾ ਸਕਦੇ ਹਾਂ ਜੀ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਾਉਣੇ ਚਾਹੀਦੇ ਜੀ।